ਪਾਰਟੀ ਵੱਲੋਂ ਐਡਜਰਨਮੈਂਟ ਮੋਸ਼ਨ ਦਿੱਤਾ ਗਿਆ ਸੀ, ਜਿਹਦੇ ਤੇ ਹਾਊਸ ਨੇ ਬਿਲਕੁਲ ਚਰਚਾ ਨਹੀਂ ਹੋਈ ਔਰ ਹਾਊਸ ਨੂੰ ਬੰਦ ਕਰ ਦਿੱਤਾ ਗਿਆ। ਪਰ ਜੋ ਟਰੰਪ ਦੇ ਟਵੀਟ ਆਏ, ਉਸ ਤੋਂ ਬਾਅਦ ਸਾਡੀ ਸਰਕਾਰ ਬਿਲਕੁਲ ਚੁੱਪ ਹੈ। ਇਹਨਾਂ ਦੇ ਕਿਸੇ ਬੰਦੇ ਨੇ ਆ ਕੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ, ਪਰ ਉਹਦੇ ਮੁਤਾਬਕ 18% ਜਿਹੜਾ ਆ ਟੈਰਿਫ ਜਿਹੜੇ ਇੱਥੋਂ ਐਕਸਪੋਰਟ ਇੰਡੀਆ ਤੋਂ ਕਰਨਗੇ, ਉਹਨਾਂ ਤੇ ਲੱਗੇਗਾ, ਜਿਹੜੀਆਂ ਵਸਤਾਂ ਐਕਸਪੋਰਟ ਹੋਣਗੀਆਂ। ਉਧਰੋਂ ਇੱਧਰ ਨੂੰ ਐਕਸਪੋਰਟ ਹੋਏਗਾ, ਇੰਡੀਆ ਇੰਪੋਰਟ ਕਰੇਗਾ, ਉਹਦੇ ਤੇ ਜ਼ੀਰੋ ਟੈਰਿਫ। ਦੇਖਿਏ ਕਿੱਥੇ 18%, ਕਿੱਥੇ ਜ਼ੀਰੋ ਟੈਰਿਫ। ਔਰ ਉਹਦਾ ਬਹੁਤ ਵੱਡਾ ਨੁਕਸਾਨ ਸਾਡੀ ਕਿਸਾਨੀ ਤੇ ਹੋਏਗਾ। ਪਰ ਪਹਿਲੀ ਵਾਰੀ ਹੈ ਕੋਈ ਨੈਸ਼ਨਲ ਮਿੱਤਰ ਬਣਾ ਕੇ ਦੇਸ਼ ਨੂੰ ਇਸ ਤਰੀਕੇ ਨਾਲ ਲੁਟਾਇਆ ਜਾ ਰਿਹਾ ਕਿ ਇੱਕ ਆਪਣੇ ਸੱਜਣ ਕੰਟਰੀ 'ਚ ਉਹਨੂੰ ਬਚਾਉਣ ਵਾਸਤੇ ਅੱਜ ਪੂਰੇ ਦੇਸ਼ ਦੇ ਹਿੱਤ ਜਿਹੜੇ ਆ ਉਹ ਦਾਅ ਤੇ ਲਾਤੇ। ਕੋਈ ਉਹਦੇ ਟ੍ਰੇਡ ਦੇ ਵਿੱਚ ਇਹ ਨਹੀਂ ਲੱਗ ਰਿਹਾ ਕਿ ਇਹਨਾਂ ਨੇ ਵੀ ਕੋਈ ਮੂੰਹ ਖੋਲ੍ਹਿਆ ਹੋਏਗਾ ਜਾਂ ਇਹਨਾਂ ਨੇ ਵੀ ਕੋਈ ਆਪਣੀ ਗੱਲ ਰੱਖੀ ਹੋਏਗੀ। ਦੇਖੋ, ਪ੍ਰਧਾਨ ਮੰਤਰੀ ਪੰਜਾਬ ਤੇ ਸਿਰਫ ਪੰਜਾਬ ਨਾਲ ਉਹਨਾਂ ਨੂੰ ਕੋਈ ਲਗਾਅ ਨਹੀਂ, ਕਿਉਂਕਿ ਜਦੋਂ ਦਾ ਕਿਸਾਨੀ ਸੰਘਰਸ਼ ਹੋਇਆ, ਪ੍ਰਧਾਨ ਮੰਤਰੀ ਜਿਸ ਤਰੀਕੇ ਨਾਲ ਉਹਨਾਂ ਨੇ ਬਿੱਲ ਵਾਪਸ ਲਏ ਔਰ ਮਾਫੀ ਮੰਗੀ ਹੈ, ਉਹ ਕੁੜਤਨ ਪੰਜਾਬ ਪ੍ਰਤੀ ਉਹਨਾਂ ਦੀ ਜਾਂਦੀ ਨਹੀਂ। ਪੰਜਾਬ 'ਚ ਦੋ ਤਿੰਨ ਵਾਰੀ ਜਾ ਆਏ ਆ, ਖਾਲੀ ਹੱਥ।
डोनाल्ड ट्रंप ने ट्वीट करके इसकी जानकारी दी है कि भारत के साथ डील हुई है और जो टैरिफ है वो घटाकर 18% कर दिया है। पार्टी की तरफ से एडजर्नमेंट मोशन लगा दिया गया है, आप क्या कहना चाहेंगे?
देखिए, ਪਾਰਟੀ की तरफ से ਪਾਰਟੀ ਵੱਲੋਂ ਐਡਜਰਨਮੈਂਟ ਮੋਸ਼ਨ ਦਿੱਤਾ ਗਿਆ ਸੀ, ਜਿਹਦੇ ਤੇ ਹਾਊਸ ਨੇ ਬਿਲਕੁਲ ਚਰਚਾ ਨਹੀਂ ਹੋਈ ਔਰ ਹਾਊਸ ਨੂੰ ਬੰਦ ਕਰ ਦਿੱਤਾ ਗਿਆ। ਅਸੀਂ ਚਾਹੁੰਦੇ ਸਾਂ ਕਿ ਦੇਸ਼ ਨੂੰ ਪਤਾ ਲੱਗੇ ਜਿਸ ਤਰੀਕੇ ਨਾਲ ਟਰੰਪ ਨੇ ਟਵੀਟ ਕਰਕੇ, ਯੂਐਸ ਦੇ ਪ੍ਰੈਜ਼ੀਡੈਂਟ ਨੇ ਦੱਸਿਆ ਕਿ ਇਹ ਇਹ ਸਾਡੀਆਂ ਸ਼ਰਤਾਂ ਤੈਅ ਹੋਈਆਂ ਨੇ। ਅਸੀਂ ਪ੍ਰਾਈਮ ਮਿਨਿਸਟਰ ਸਾਹਿਬ ਤੋਂ ਪੁੱਛਣਾ ਚਾਹੁੰਦੇ ਸਾਂ ਕਿ ਇਸ ਸਦਨ ਦੇ ਵਿੱਚ ਖਲੋ ਕੇ ਉਹਨਾਂ ਨੇ ਕਿਹਾ ਸੀ ਕਿ ਮੈਂ ਅਮਰੀਕਾ ਨਾਲ ਕਿਸਾਨ ਦੇ ਹਿੱਤਾਂ ਤੇ ਕੋਈ ਡੀਲ ਨਹੀਂ ਕਰ ਸਕਦਾ, ਕਿਉਂਕਿ ਉਹਦੇ ਨਾਲ ਸਾਡੀ ਐਗਰੀਕਲਚਰ ਤੇ ਬਹੁਤ ਵੱਡਾ ਫਰਕ ਪਏਗਾ। ਪਰ ਜੋ ਟਰੰਪ ਦੇ ਟਵੀਟ ਆਏ, ਉਸ ਤੋਂ ਬਾਅਦ ਸਾਡੀ ਸਰਕਾਰ ਬਿਲਕੁਲ ਚੁੱਪ ਹੈ। ਇਹਨਾਂ ਦੇ ਕਿਸੇ ਬੰਦੇ ਨੇ ਆ ਕੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ, ਪਰ ਉਹਦੇ ਮੁਤਾਬਕ 18% ਜਿਹੜਾ ਆ ਟੈਰਿਫ ਜਿਹੜੇ ਇੱਥੋਂ ਐਕਸਪੋਰਟ ਇੰਡੀਆ ਤੋਂ ਕਰਨਗੇ, ਉਹਨਾਂ ਤੇ ਲੱਗੇਗਾ, ਜਿਹੜੀਆਂ ਵਸਤਾਂ ਐਕਸਪੋਰਟ ਹੋਣਗੀਆਂ। ਔਰ ਜਿਹੜਾ ਉਧਰੋਂ ਇੱਧਰ ਨੂੰ ਐਕਸਪੋਰਟ ਹੋਏਗਾ, ਇੰਡੀਆ ਇੰਪੋਰਟ ਕਰੇਗਾ, ਉਹਦੇ ਤੇ ਜ਼ੀਰੋ ਟੈਰਿਫ। ਦੇਖਿਏ ਕਿੱਥੇ 18%, ਕਿੱਥੇ ਜ਼ੀਰੋ ਟੈਰਿਫ। ਔਰ ਉਹਦਾ ਬਹੁਤ ਵੱਡਾ ਨੁਕਸਾਨ ਸਾਡੀ ਕਿਸਾਨੀ ਤੇ ਹੋਏਗਾ, ਸਾਡੀ ਇੰਡਸਟਰੀ ਤੇ ਹੋਏਗਾ। ਕਿੱਥੇ ਇੱਕ ਬੰਨੇ ਅਸੀਂ ਮੇਕ ਇਨ ਇੰਡੀਆ ਦੀ ਗੱਲ ਕਰਦੇ ਹਾਂ, ਪਰ ਇਸ ਵੇਲੇ ਜੋ ਹਾਲਾਤ ਹੋ ਗਏ ਨੇ, ਉਹਦੇ ਨਾਲ ਬਹੁਤ ਵੱਡਾ ਨੁਕਸਾਨ ਇੰਡੀਆ 'ਚ ਹੋਣ ਜਾ ਰਿਹਾ ਹੈ। ਉਸ ਤੋਂ ਇਲਾਵਾ 500 ਬਿਲੀਅਨ ਡਾਲਰ ਆਪਣੇ ਬਜਟ ਦਾ ਤਕਰੀਬਨ 18% ਜਿਹੜਾ ਆ, ਇਹਨਾਂ ਨੇ ਉਹਦੇ ਕੋਲੋਂ ਵਸਤਾਂ ਖਰੀਦਣੀਆਂ ਨੇ ਅਮਰੀਕਾ ਦੇ ਕੋਲੋਂ, ਔਰ ਜਿਹੜਾ ਤੇਲ ਰਸ਼ੀਆ ਤੋਂ ਬਿਲਕੁਲ ਬੰਦ ਕਰਕੇ ਵੈਨਜ਼ੂਏਲਾ ਤੋਂ ਤੇਲ ਖਰੀਦਣਾ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਇੱਕ ਆਪਣੇ ਮਿੱਤਰ ਨੂੰ, ਅਸੀਂ ਸੁਣਦੇ ਹੁੰਦੇ ਸਾਂ ਕਿ ਨੈਸ਼ਨਲ ਬਰਡ, ਨੈਸ਼ਨਲ ਟਰੀ ਘੋਸ਼ਿਤ ਹੁੰਦੇ ਨੇ ਹਰ ਕੰਟਰੀ ਦੇ, ਸਾਡੇ ਵੀ ਨੇ, ਪਰ ਪਹਿਲੀ ਵਾਰੀ ਹੈ ਕੋਈ ਨੈਸ਼ਨਲ ਮਿੱਤਰ ਬਣਾ ਕੇ ਦੇਸ਼ ਨੂੰ ਇਸ ਤਰੀਕੇ ਨਾਲ ਲੁਟਾਇਆ ਜਾ ਰਿਹਾ ਕਿ ਇੱਕ ਆਪਣੇ ਸੱਜਣ ਨੂੰ ਬਚਾਉਣ ਵਾਸਤੇ ਅਡਾਨੀ ਨੂੰ, ਕਿਉਂਕਿ ਉਹਨਾਂ ਤੇ ਪਰਚਾ ਹੈ ਉੱਥੇ, ਉਹਨਾਂ ਨੇ ਹੁਣ ਇਹਨਾਂ ਨੂੰ ਫੜਨਾ ਸੀ ਆ ਕੇ। ਇਹਨਾਂ ਨੂੰ ਡਰ ਸੀ ਜਿੱਦਾਂ ਵੈਨਜ਼ੂਏਲਾ ਦਾ ਰਾਸ਼ਟਰਪਤੀ ਚੱਕ ਕੇ ਲਏ, ਕਿਤੇ ਇਹਨੂੰ ਨਾ ਕਿਤੇ ਚੱਕ ਲੈਣ ਕਿਸੇ ਹੋਰ ਕੰਟਰੀ ਚੋਂ। ਉਹਨੂੰ ਬਚਾਉਣ ਵਾਸਤੇ ਅੱਜ ਪੂਰੇ ਦੇਸ਼ ਦੇ ਹਿੱਤ ਜਿਹੜੇ ਆ ਉਹ ਦਾਅ ਤੇ ਲਾਤੇ। ਕੋਈ ਉਹਦੇ ਟ੍ਰੇਡ ਦੇ ਵਿੱਚ ਇਹ ਨਹੀਂ ਲੱਗ ਰਿਹਾ ਕਿ ਇਹਨਾਂ ਨੇ ਵੀ ਕੋਈ ਮੂੰਹ ਖੋਲ੍ਹਿਆ ਹੋਏਗਾ ਜਾਂ ਇਹਨਾਂ ਨੇ ਵੀ ਕੋਈ ਆਪਣੀ ਗੱਲ ਰੱਖੀ ਹੋਏਗੀ। ਸਾਰੇ ਦੇਸ਼ ਦਾ ਇਸ ਵੇਲੇ ਇਹਨਾਂ ਨੇ ਭਵਿੱਖ ਖਤਰੇ 'ਚ ਪਾਤਾ। ਅੱਜ ਉਹ ਨੌਜਵਾਨ ਜਿਨ੍ਹਾਂ ਨੂੰ ਮੇਕ ਇਨ ਇੰਡੀਆ ਦੀ ਇਹ ਉਮੀਦ ਦਿੰਦੇ ਸੀ ਕਿ ਮੇਕ ਇਨ ਇੰਡੀਆ ਇੱਥੇ ਤਿਆਰ ਹੋਏਗਾ, ਅੱਜ ਕਿੱਥੇ ਮੇਕ ਇਨ ਇੰਡੀਆ ਰਹੇਗਾ? ਜਦੋਂ ਖੁੱਲੀ ਟ੍ਰੇਡ ਹੋ ਗਈ, ਜਦੋਂ ਯੂਰਪ ਨਾਲ ਵੀ ਅਸੀਂ ਖੁੱਲੀ ਮਾਰਕੀਟ ਦੇ ਦਿੱਤੀ, ਉਹਨਾਂ ਨੂੰ ਵੀ ਖੁੱਲੀ ਮਾਰਕੀਟ ਦੇ ਦਿੱਤੀ, ਅਮਰੀਕਾ ਨੂੰ ਵੀ, ਚਾਈਨਾ ਆਲਰੇਡੀ ਖੁੱਲੀ ਮਾਰਕੀਟ 'ਚ ਹੈ, ਇੰਡੀਆ ਦਾ ਇੰਡਸਟਰੀ ਕਿੱਥੇ ਜਾਏਗੀ? ਇੰਡੀਆ ਦਾ ਯੂਥ ਕਿੱਥੇ ਜਾਏਗਾ? ਉਹਨੂੰ ਤੁਸੀਂ ਸੇਧ ਕਿਉਂ ਨਹੀਂ ਦੇ ਪਾ ਰਹੇ ਉਹਨਾਂ ਦਾ ਮੁਕਾਬਲਾ ਕਰਨ ਲਈ? ਕਿਉਂ ਨਾ ਅਸੀਂ ਆਪਣੀਆਂ ਚੀਜ਼ਾਂ, ਇੰਨਾ ਵੱਡਾ ਸਾਡੇ ਕੋਲ ਜਨਸੰਖਿਆ ਹੋਵੇ ਤੇ ਅਸੀਂ ਆਪਣਾ ਕਿਉਂ ਨਹੀਂ ਇੰਡਸਟਰੀ ਨੂੰ ਇਸ ਕਾਬਲ ਬਣਾਉਂਦੇ ਕਿ ਸਾਡੀ ਇੰਡਸਟਰੀ ਉਹਨਾਂ ਦਾ ਮੁਕਾਬਲਾ ਕਰੇ? ਸੋ ਇਹਦਾ ਬਹੁਤ ਵੱਡਾ ਨੁਕਸਾਨ ਹੋਏਗਾ। ਅਸੀਂ ਬਾਰ-ਬਾਰ ਹਾਊਸ ਦੇ ਵਿੱਚ ਇਹ ਮਸਲਾ ਰੱਖਾਂਗੇ ਕਿ ਸਾਨੂੰ ਇਹਦੇ ਤੇ ਪ੍ਰਧਾਨ ਮੰਤਰੀ ਆ ਕੇ ਜਵਾਬ ਦੇਣ।
लेकिन खुद सांसद प्रधानमंत्री नरेंद्र मोदी का स्वागत कर रहे हैं कि डील जिस तरीके से हुई है।
ਡੀਲ ਚੰਗੀ ਹੁੰਦੀ ਤੇ ਪ੍ਰਧਾਨ ਮੰਤਰੀ ਜੀ ਨੇ ਪਹਿਲੋਂ ਆ ਕੇ ਪ੍ਰੈਸ ਕਾਨਫਰੰਸ ਕਰਨੀ ਸੀ। ਇਹਦਾ ਤੇ ਇੱਥੋਂ ਅੰਦਾਜ਼ਾ ਲਾ ਲਓ, ਅਜੇ ਤੱਕ ਨਾ ਪ੍ਰਧਾਨ ਮੰਤਰੀ, ਨਾ ਵਿਦੇਸ਼ ਮੰਤਰੀ, ਨਾ ਉਹਨਾਂ ਦੇ ਕੋਈ ਹੋਮ ਮਿਨਿਸਟਰ ਨੇ ਆ ਕੇ ਕਿਤੇ ਬਾਹਰ ਗੱਲ ਕੀਤੀ ਹੈ ਵੀ ਇਹਦਾ ਕੀ ਫਾਇਦਾ ਨੁਕਸਾਨ ਹੈ। ਔਰ ਇਹਦਾ ਸਭ ਤੋਂ ਵੱਡੀ ਗੱਲ ਹੈ, ਹਾਊਸ ਚੱਲ ਰਿਹਾ, ਇਹਨਾਂ ਨੂੰ ਹਾਊਸ ਦੇ ਵਿੱਚ ਗੱਲ ਰੱਖਣੀ ਚਾਹੀਦੀ। ਪੂਰੇ ਦੇਸ਼ ਨੂੰ ਦੱਸੋ ਨਾ, ਲੁਕਾਉਣਾ ਕੀ ਹੈ ਇਹਦੇ ਤੋਂ? ਪੂਰੇ ਦੇਸ਼ ਨੂੰ ਦੱਸੋ ਕੀ ਹੈ। ਹਾਊਸ 'ਚ ਡਿਸਕਸ਼ਨ ਹੋਵੇ, ਸਾਡੇ ਸਵਾਲ ਹੋਣ। ਅਸੀਂ ਜਿਹੜਾ ਆਪੋਜੀਸ਼ਨ ਨੇ ਲੋਕਾਂ ਦੇ ਸਵਾਲ ਕਰਨੇ ਨਾ, ਤੁਹਾਨੂੰ ਆਪੋਜੀਸ਼ਨ ਨੇ ਤੇ ਲੋਕਾਂ ਦੇ ਸਵਾਲਾਂ ਦਾ ਜਵਾਬ ਦਿਓ। Thank you.
लेकिन औजला जी, जिस तरीके से प्रधानमंत्री पंजाब भी जाते हैं और जिस तरीके से आरडीजी का पैसा रोकना, किस तरीके से आप देख रहे हैं?
ਦੇਖੋ, ਪ੍ਰਧਾਨ ਮੰਤਰੀ ਪੰਜਾਬ ਤੇ ਸਿਰਫ ਪੰਜਾਬ ਨਾਲ ਉਹਨਾਂ ਨੂੰ ਕੋਈ ਲਗਾਅ ਨਹੀਂ, ਕਿਉਂਕਿ ਜਦੋਂ ਦਾ ਕਿਸਾਨੀ ਸੰਘਰਸ਼ ਹੋਇਆ, ਪ੍ਰਧਾਨ ਮੰਤਰੀ ਜਿਸ ਤਰੀਕੇ ਨਾਲ ਉਹਨਾਂ ਨੇ ਬਿੱਲ ਵਾਪਸ ਲਏ ਔਰ ਮਾਫੀ ਮੰਗੀ ਹੈ, ਉਹ ਕੁੜਤਨ ਪੰਜਾਬ ਪ੍ਰਤੀ ਉਹਨਾਂ ਦੀ ਜਾਂਦੀ ਨਹੀਂ। ਪੰਜਾਬ 'ਚ ਦੋ ਤਿੰਨ ਵਾਰੀ ਜਾਏ ਆ, ਖਾਲੀ ਹੱਥ ਜਾਂਦੇ ਤੇ ਖਾਲੀ ਹੱਥ ਹੀ ਆ ਜਾਂਦੇ ਆ। ਔਰ ਪੰਜਾਬ ਨੂੰ ਇਹਨਾਂ ਤੋਂ ਕੋਈ ਆਸ ਉਮੀਦ ਵੀ ਹੈ ਨਹੀਂ ਕਿ ਕੋਈ ਚਿੰਤਾ ਕਰਨ ਦੀ ਗੱਲ ਨਹੀਂ। ਪੰਜਾਬ ਆਪਣੇ ਲਈ ਸਮਰੱਥ ਹੈਗਾ। ਪੰਜਾਬ ਦੇ ਲੋਕ ਮਿਹਨਤੀ ਲੋਕ ਹੈ। ਜੇ ਹੜ੍ਹਾਂ 'ਚ ਅਸੀਂ ਸਰਵਾਈਵ ਕਰ ਸਕਦੇ ਆ ਨਾ, ਅਸੀਂ ਬਾਕੀ ਹਾਲਾਤਾਂ 'ਚ ਵੀ ਕਰ ਦਿਆਂਗੇ, ਪਰ ਇਹ ਦੇਸ਼ ਨੂੰ ਨਾ ਡੋਬਣ।